ਦੇ ਵਿੱਚ ਇਹ ਹਾਲ ਹੋਇਆ ਹੋਇਆ ਹੈ ਜੇ ਮਤਲਬ ਚਾਰ ਘਰ ਵੀ ਨਾਲ ਹੈਗੇ ਨੇ, ਡਰ ਦਾ ਮਾਹੌਲ ਹੈ। ਘਰ ਦੇ ਬੰਦੇ ਘਰ ਦੇ ਵਿੱਚ ਕੈਦ ਹੋ ਗਏ ਜੀ। ਇੱਟਾਂ ਮਾਰ ਰਹੇ ਨੇ, ਗਾਲਾਂ ਕੱਢ ਰਹੇ ਨੇ ਆਲੇ ਦੁਆਲੇ ਵਾਲੇ ਵੀ। ਜਦੋਂ ਹੁਣ ਅਸੀਂ ਇਕੱਠੇ ਜਾਣ ਨੂੰ ਭੱਜ ਗਏ ਨੇ ਜੀ ਉਹ। ਸਰੇਆਮ ਸਾਡੇ ਸਾਹਮਣੇ ਇੱਕ ਮੁੰਡਾ ਹੁਣ ਮੋਟਰਸਾਈਕਲਾਂ ਤੇ ਲੰਘੇ ਨੇ ਕਿਰਪਾਨਾਂ ਲੈ ਕੇ, ਉਹ ਵੀ ਵਾਰਦਾਤ ਕਰਕੇ ਮੋਬਾਈਲ ਖੋਹ ਕੇ ਲੈ ਗਏ।
ਮੇਰਾ ਬੋਰਡਾਂ ਕੋਲੋਂ ਰਾਜੂ ਦਾ ਕੰਮ ਕਰਕੇ ਆਇਆ ਨਹੀਂ, ਗੱਲ ਸਹੀ ਆ। ਉਹਨੇ ਦਿੱਤਾ ਨਹੀਂ ਨਾ, ਉਹ ਦਿੰਦੇ ਹੀ ਨਹੀਂ ਕਿਸੇ ਨੂੰ।
ਹਾਂ, ਅਸੀਂ ਮਾਰਾਂਗੇ, ਸਾਨੂੰ ਚੱਕ ਕੇ ਲੈ ਜਾਣਗੇ।
ਬੜਾ ਨਜਾਇਜ਼ ਚੱਲ ਰਿਹਾ ਕੰਮ ਇਹ। ਬਹੁਤ ਨਜਾਇਜ਼ ਚੱਲ। ਕੱਲ੍ਹ ਨੂੰ ਵੀਰੇ, ਧਰਨਾ ਲਾਵਾਂ ਕੱਲ੍ਹ ਨੂੰ ਉੱਥੇ। ਆ ਮਾਰਕੀਟ ਬੰਦ ਕਰਕੇ ਸਟਾਫ ਕਹਿ ਰਹੇ।
ਰਿਹਾਇਸ਼ ਤੁਹਾਡੀ ਹੈ?
ਹਾਂਜੀ।
ਕੀ ਗੱਲ ਹੋਈ ਹੈ?
ਅਸੀਂ ਸੁੱਤੇ ਪਏ ਸੀ ਅੰਦਰ ਜੀ ਬੱਚਿਆਂ ਨਾਲ ਆਰਾਮ ਨਾਲ। ਬਾਹਰੋਂ ਗੰਦੀਆਂ ਗੰਦੀਆਂ ਗਾਲਾਂ, ਇੱਟਾਂ ਮਾਰੇ ਜੀ ਅੰਦਰ, ਮੇਰੀ ਗੱਡੀ ਭੰਨਤੀ ਜੀ। ਸਾਡੀ ਦੁਕਾਨ ਹੈ, ਅਸੀਂ ਸੁੱਤੇ ਪਏ ਸੀ, 12 ਵੱਜ ਕੇ ਸਿਗਰਟਾਂ ਬੀੜੀਆਂ ਮੰਗਦੇ ਸੀ। ਹੁਣ ਟਾਈਮ ਹੈ ਜੀ, ਤੁਸੀਂ ਆਪ ਦੱਸੋ ਜੀ। 10-12 ਮੁੰਡੇ ਨੇ, ਅਸੀਂ 2 ਵਜੇ ਬਾਹਰ ਆਉਂਦੇ ਹਾਂ ਤਾਂ ਸਾਨੂੰ ਕਿਰਪਾਨਾਂ ਉਹਨਾਂ ਦੇ ਹੱਥ 'ਚ ਨੇ। ਅਸੀਂ ਦੋ ਬੰਦੇ ਕੀ ਕਰ ਲਾਂਗੇ ਜੀ?
ਕੀ ਗੱਲ ਕੀ ਹੈ? ਵਿੱਚੋਂ ਕੋਈ ਹੋਰ ਗੱਲ ਹੈ ਕਿ ਕੀ ਕਾਰਨ ਹੈ?
ਤੇ ਜੀ ਬਸ ਬੀੜੀਆਂ ਬੂੜੀਆਂ ਮੰਗਣ ਆਏ ਸੀਗੇ ਜੀ ਬਸ ਰਾਤ ਨੂੰ। ਗਾਲਾਂ ਕੱਢਦੇ ਉੱਚੀ ਉੱਚੀ।
ਫਿਰ ਅਸੀਂ ਕੀਤਾ ਪੁਲਿਸ ਨੂੰ 100 ਨੰਬਰ ਤੇ ਫੋਨ, ਉਹ ਆਏ ਨੇ, ਦੇਖ ਕੇ ਗਏ ਨੇ ਮੌਕਾ ਜੀ ਹੁਣ।
ਤੁਹਾਨੂੰ ਬੰਦਿਆਂ ਦੀ ਪਛਾਣ ਆਈ ਹੈ?
ਬੰਦੇ ਕੈਮਰੇ ਲੱਗੇ ਪਏ ਨੇ ਸਾਡੇ, ਚਾਰੇ ਪਾਸੇ ਲੱਗੇ ਪਏ ਨੇ ਜੀ, ਸਾਰੇ ਫੋਟੋਆਂ ਆ ਰਹੇ ਵਿੱਚ।
ਅੱਛਾ।
ਹਾਂਜੀ।
ਨਹੀਂ ਜਾਣਦੇ ਹੋ ਤੁਸੀਂ ਉਹਨਾਂ ਨੂੰ?
ਜਾਣਦੇ ਵੀ ਆ ਜੀ, ਫੋਟੋ ਵੀ ਆ ਰਹੀ ਹੈ, ਤੁਸੀਂ ਵੀ ਦੇਖ ਲਓ, ਜਾਣਦੇ ਆ ਸਾਰੇ।
ਅੱਛਾ।
ਨਾਲ ਦੇ ਮੁਹੱਲੇ ਦੇ ਹੀ ਨੇ ਉਹ।
ਪੁਲਿਸ ਨੂੰ ਦੱਸਿਆ ਤੁਸੀਂ ਕੌਣ ਨੇ?
ਹਾਂਜੀ ਹਾਂ, ਦੇਖ ਗਏ ਉਹ ਆ ਕੇ।
ਅੱਛਾ, ਕੀ ਮੰਗ ਕੀ ਕਰਦੇ ਹੋ?
ਮੰਗ ਜੀ ਮੈਂ ਇਹੀ ਕਰਦੇ ਆ, ਦੇਖੋ ਤੁਸੀਂ ਕਿੰਨਾ ਬੁਰਾ ਹਾਲ ਹੈ ਜੀ, ਅਸੀਂ ਘਰ ਦਾ ਘਰੇ ਵੀ ਨਹੀਂ ਰਹਿ ਸਕਦੇ ਅਸੀਂ ਤਾਂ। ਆਰਾਮ ਨਾਲ ਸੁੱਤੇ ਪਏ ਸੀ ਬੱਚਿਆਂ ਨਾਲ ਆਪਣੇ।
ਬੰਡਲ ਮੰਗਦੇ, ਬੀੜੀਆਂ ਬੰਡਲ ਦਿਓ ਚਲਾ ਓਏ। ਵੀਰੇ, ਰਿਪੋਰਟ ਤਾਂ ਪੱਕੀ ਲਿਖਾ ਗਿਆ ਤੂੰ।
ਤੁਹਾਡੇ ਕੀ ਲੱਗਿਆ ਬਾਈ?
ਆਹ ਦੇ ਕਿਰਪਾਨ ਮਾਰੀ।
ਤੁਸੀਂ ਬਾਈ
ਕਿੱਥੇ ਰਹਿੰਦੇ ਹੋ?
ਬਾਈ 15 ਮਿੰਟ ਦੀ ਗੱਲ ਹੈ।
ਇਹਦੀ ਵੀ ਬਾਈ ਲੈ ਲਓ, ਇਹਦੇ ਵੀ।
ਮੇਰਾ ਨਾਮ ਬਾਈ ਜੀ ਮਨਿੰਦਰਪਾਲ ਸਿੰਘ ਹੈ, ਮੈਂ ਵਾਰਡ ਨੰਬਰ 18 ਦੇ ਇੱਥੇ ਕੌਂਸਲਰ ਹਾਂ।
ਕੀ ਗੱਲ ਹੋਈ ਹੈ, ਰਾਤ ਦੇ 12 ਵੱਜ ਗਏ?
ਇਹ ਮੈਨੂੰ ਫੋਨ ਆਇਆ, ਆਪਣਾ ਮੁੰਡਾ ਸਣੀ ਹੈ ਜੀ, ਵੀ ਐਂ ਕਰਕੇ ਸਾਡੇ ਘਰੇ ਇੱਟਾਂ ਮਾਰੀਆਂ ਨੇ, ਮੇਰੀ ਗੱਡੀ ਤੇ ਇੱਟਾਂ ਮਾਰੀਆਂ ਨੇ, ਵੀ ਕੋਈ ਬੰਦੇ ਗਾਲੀ ਗਲੋਚ ਕਰ ਰਹੇ ਨੇ। ਇਹਨਾਂ ਦੀ ਉਰੇ ਦੁਕਾਨਦਾਰੀ ਹੈ, ਇਹਨਾਂ ਤੋਂ ਕੋਈ ਸਮਾਨ ਵਗੈਰਾ ਮੰਗਦੇ ਹੋਣਗੇ ਤੇ ਕੋਈ ਟਾਈਮ ਤਾਂ ਹੈ ਨਹੀਂ ਬਾਈ ਜੀ, ਅਗਲਾ ਰੋਟੀ ਪਾਣੀ ਖਾ ਕੇ ਸੁੱਤਾ ਹੁੰਦਾ ਹੈ। ਤੇ ਇਹਨਾਂ ਦੇ ਇੱਟਾਂ ਉੱਟਾਂ ਮਾਰੀਆਂ ਨੇ ਤੇ ਉਹ ਗੱਡੀ ਦੇ ਸ਼ੀਸ਼ੇ ਸ਼ੂਸ਼ੇ ਵੀ ਤੋੜ ਗਏ ਵਾਹਵਾ, ਤੇ ਕੈਮਰੇ ਨੂੰ ਵੀ ਤੋੜਨ ਦੀ ਉਹਨਾਂ ਨੇ ਕੋਸ਼ਿਸ਼ ਕਰ ਰਹੇ ਸੀ।
ਜਦੋਂ ਵੀਡੀਓ ਆਈ ਹੈ ਕੈਮਰੇ 'ਚ, ਕਿਰਪਾਨਾਂ ਕਿਰਪੂਨਾਂ ਲਈ ਫਿਰ ਰਹੇ ਨੇ, ਕੀ ਗਾਲਾਂ ਕੋਲ ਕੱਢ ਕੇ ਗਏ ਨੇ?
ਵੀਰੇ, ਮਾਹੌਲ ਇਸ ਟਾਈਮ ਨਾਭੇ ਦਾ ਬਹੁਤ ਖਰਾਬ ਹੈ। ਆ ਪਿੱਛੇ ਤੁਹਾਨੂੰ ਪਤਾ ਹੀ ਆ, ਹੁਣ ਬੇਕਰੀਆਂ ਤੇ ਵੀ ਚੋਰੀਆਂ ਹੋਈਆਂ ਨੇ। ਪ੍ਰਸ਼ਾਸਨ ਕੁੰਭਕਰਨ ਦੀ ਨੀਂਦ ਸੁੱਤਾ ਹੋਇਆ। ਮੈਂ ਤਾਂ ਬੇਨਤੀ ਕਰੂੰਗਾ ਐਸਐਚਓ ਸਾਹਿਬ ਨੂੰ ਵੀ, ਵੀ ਤੁਸੀਂ ਧਿਆਨ ਦਿਓ ਮਾੜਾ ਜਿਹਾ ਸ਼ਹਿਰ ਕੰਨੀ। ਇਸ ਟਾਈਮ ਮਤਲਬ ਕਿ ਆਹ ਜਿਹੜੇ ਨਸ਼ੇੜੀ ਨੇ, ਇਹੀ ਇਸ ਟਾਈਮ ਮਤਲਬ ਕਿ ਇਹੋ ਜਿਹਾ ਕੁਝ ਕਰਦੇ ਨੇ।
ਇੱਕ ਹੋਰ ਮੁੰਡਾ ਆਇਆ, ਕਹਿੰਦਾ ਵੀ ਮੇਰੇ ਤੋਂ ਬੋੜਾ ਗੇਟ ਹੋਏ, ਅੱਧਾ ਘੰਟਾ ਪਹਿਲਾਂ ਮੋਬਾਈਲ ਖੋਹ ਲਿਆ, ਕਿਰਪਾਨ ਕੁਰਪੂਨ।
ਮੈਂ ਕਿਹਾ ਉਹੀ ਨੇ ਜੀ ਜਿਹੜੇ ਇੱਥੇ ਆਪਣਾ ਮਾਰ ਕੇ ਗਏ ਨੇ ਇੱਟਾਂ, ਉਹੀ ਅੱਗੇ ਵਾਰਦਾਤ ਕਰਕੇ ਲੁੱਟ ਖੋਹ ਕਰਕੇ ਗਏ ਨੇ, ਉਹਦੇ ਕਿਰਪਾਨ ਮਾਰ ਕੇ ਗਏ ਨੇ, ਉਹ ਸੇਮ ਹੀ ਨੇ ਉਹ।
ਇਤਲਾਹ ਕਰੀ ਹੈ ਤੁਸੀਂ ਪੁਲਿਸ ਨੂੰ?
ਹਾਂ, ਪੁਲਿਸ ਆਈ ਸੀ ਬਾਈ ਜੀ, ਹੁਣ ਆਪਣਾ ਲੈ ਕੇ ਗਈ ਆ ਉਰੋਂ, ਮੁਆਇਨਾ ਦੇਖ ਕੇ ਗਈ ਆ ਸਾਰਾ। ਤੇ ਉਹਨਾਂ ਨੂੰ ਅਸੀਂ ਦੱਸ ਵੀ ਦਿੱਤਾ ਵੀ ਫਲਾਣੇ ਫਲਾਣੇ ਬੰਦੇ ਨੇ, ਵੀਡੀਓ ਵੀ ਆ ਜਿਹੜੀ ਉਹਨਾਂ ਨੂੰ ਦੇ ਦਿੱਤੀ ਗਈ ਹੈ।
ਨਹੀਂ, ਬੰਦਿਆਂ ਦੀ ਪਛਾਣ ਹੋ ਗਈ?
ਹਾਂ, ਬੰਦਿਆਂ ਦੀ ਤਕਰੀਬਨ ਪਛਾਣ ਹੋ ਚੁੱਕੀ ਹੈ।
ਕੀ ਮੰਗ ਕੀ ਕਰਦੇ ਹੋ ਹੁਣ?
ਮੰਗ ਬਈ ਆਪਣਾ ਨੱਥ ਪਾਉਣੀ ਚਾਹੀਦੀ ਹੈ। ਤੁਸੀਂ ਦੇਖੋ ਵੀ ਇੱਕ ਤਾਂ ਸ਼ਹਿਰਦਾਰੀ ਹੈ ਆਪਣਾ, ਉਹ ਲੋਕ ਚੈਨ ਦੀ ਨੀਂਦ ਸੌਣ ਘੱਟੋ ਘੱਟ। ਇੱਥੇ ਤਾਂ ਚੋਰੀਆਂ ਚਕਾਰੀਆਂ ਡਕੈਤੀਆਂ ਸਰੇਆਮ ਹੋ ਰਹੀਆਂ ਨੇ ਇਸ ਟਾਈਮ ਨਾਭੇ 'ਚ।
ਇਹ ਤਾਂ ਮਹੱਲੇ 'ਚ ਹੀ ਹੈ ਜੀ, ਬਾਜ਼ਾਰ 'ਚ ਹੈ ਵੀ ਨਹੀਂ।
ਮਿੰਟ ਬਾਅਦ ਹੀ ਕਾਂਡ ਹੋਣ ਲੱਗ ਗਿਆ। ਆਹੀ ਜੀ ਮਾਂ ਦੇਖ ਲਓ, ਹੈਪੀ ਦਾ ਭਤੀਜਾ ਹੈ, ਇਹਦੇ ਘਰੇ ਚੱਲ ਹੋਣੀ ਭੈਣ ਚੋਦ।
ਨਹੀਂ ਤਾਂ ਆਹ ਮੁਲਾਜ਼ਮ ਖੜੇ ਨੇ, ਆਪੇ ਜਾਣਗੇ।
ਸਰਪੰਚ ਸਾਹਿਬ ਚਲੋ।
ਸਾਨੂੰ ਬੰਦੇ ਪਤਾ ਨਹੀਂ ਕਿਹੜੇ ਨੇ। ਹਾਂਜੀ ਹਾਂ, ਇਹੀ ਨੇ। ਪਹਿਲਾਂ ਵੀ ਸਾਡਾ ਨਾਲ ਫੈਸਲਾ ਹੋਇਆ ਕੋਈ।
ਇਹਦੀ ਭੈਣ ਕਰਾਂਗੇ ਹੁਣੀ, ਚੱਲ ਘਰੇ ਦੇ। ਮੈਨੂੰ ਪਤਾ ਨਹੀਂ ਹੈ ਕਿਹੜਾ।
ਮੈਂ ਦੱਸ ਦਿੰਦਾ ਜੀ ਕਿਹੜਾ, ਸਾਨੂੰ ਘਰ ਕਰਦੇ
ਫੈਕਟਰੀ ਲੱਗਿਆ ਉਹਦਾ ਭਤੀਜਾ।
ਭਤੀਜਾ ਜੀ ਉਹਦਾ।
ਦੇ ਵਿੱਚ ਇਹ ਹਾਲ ਹੋਇਆ ਹੋਇਆ ਹੈ, ਜੇ ਮਤਲਬ ਚਾਰ ਘਰ ਵੀ ਨਾਲ ਹੈਗੇ ਨੇ, ਡਰ ਦਾ ਮਾਹੌਲ ਹੈ। ਘਰ ਦੇ ਬੰਦੇ ਘਰ ਦੇ ਵਿੱਚ ਕੈਦ ਹੋ ਗਏ ਜੀ। ਇੱਟਾਂ ਮਾਰ ਰਹੇ ਨੇ, ਗਾਲਾਂ ਕੱਢ ਰਹੇ ਨੇ ਆਲੇ ਦੁਆਲੇ ਵਾਲੇ ਵੀ। ਜਦੋਂ ਹੁਣ ਅਸੀਂ ਇਕੱਠੇ ਜਾਣ ਨੂੰ ਭੱਜ ਗਏ ਨੇ ਜੀ ਉਹ। ਸਰੇਆਮ ਸਾਡੇ ਸਾਹਮਣੇ ਇੱਕ ਮੁੰਡਾ ਹੁਣ ਮੋਟਰਸਾਈਕਲਾਂ ਤੇ ਲੰਘੇ ਨੇ ਕਿਰਪਾਨਾਂ ਲੈ ਕੇ, ਉਹ ਵੀ ਵਾਰਦਾਤ ਕਰਕੇ ਮੋਬਾਈਲ ਖੋਹ ਕੇ ਲੈ ਗਏ।
ਮੰਗ ਕੀ ਕਰਦੇ ਆ?
ਮੰਗ ਇਹੀ ਕਰਦੇ ਆ ਜੀ ਵੀ ਇਹਨਾਂ ਨੂੰ ਨੱਥ ਪਾਈ ਜਾਵੇ, ਨਸ਼ਾ ਜਿਹੜਾ ਨਸ਼ਾ ਬੰਦ ਕਰਾਇਆ ਜਾਵੇ। ਉਹ ਨਸ਼ੇ ਪਿੱਛੇ ਹੀ ਲੱਭੇ ਫਿਰਦੇ, ਉਹਨਾਂ ਨੂੰ ਹੁਣ ਤੋੜ ਲੱਗੀ ਹੋਈ ਹੈ ਜੀ। ਇਹਨਾਂ ਤੋਂ ਵੀ ਪਤਾ ਨਹੀਂ ਕੀ ਬੀੜੀਆਂ ਬੂੜੀਆਂ ਮੰਗਣ ਆਏ ਹੋਣਗੇ ਜਾਂ ਕੀ ਕਰਦੇ ਹੋਣਗੇ।
ਤੇ ਸਾਨੂੰ ਇਤਲਾਹ ਮਿਲੀ ਸੀ ਵੀ ਇੱਥੇ ਕੋਈ ਬੰਦੇ ਇੱਟਾਂ ਮਾਰ ਰਹੇ ਨੇ। ਅਸੀਂ ਮੌਕਾ ਦੇਖ ਰਹੇ ਹਾਂ, ਮੌਕੇ ਤੇ ਆਏ ਹਾਂ, ਹੁਣ ਦੇਖਦੇ ਹਾਂ ਅਗਲੀ ਕਾਰਵਾਈ ਜਿਹੜੀ ਬਣਦੀ ਹੈ।
ਕਿਹੜੀ ਜਗ੍ਹਾ ਦੀ ਗੱਲ ਹੈ?
ਇਹ ਕਰਤਾਰਪੁਰਾ ਮੁਹੱਲਾ ਜੀ।
ਕੀ ਗੱਲ ਕੀ ਹੋਈ ਹੈ, ਕੀ ਕਹਿੰਦਾ, ਕਿਉਂ ਮਾਰੀਆਂ ਇੱਟਾਂ?
ਇਹ ਤਾਂ ਹੁਣ ਦੇਖਦੇ ਹਾਂ ਜੀ, ਪੁੱਛਦੇ ਹਾਂ। ਕਹਿੰਦੇ ਨੇ ਵੀ ਇੱਟਾਂ ਵੱਜੀਆਂ ਮਾਰੀਆਂ ਨੇ ਕਿਸੇ ਨੇ। ਦੇਖਦੇ ਹਾਂ ਕਿਹਨੇ ਮਾਰੀਆਂ ਨੇ, ਕਿਉਂ ਮਾਰੀਆਂ ਨੇ, ਉਹ ਚੈੱਕ ਕਰਦੇ ਹਾਂ।
ਰਾਤ ਦੇ 12 ਵਜੇ ਪਏ ਨੇ। ਮੈਂ ਕਿਹਾ ਟਾਈਮ ਰਾਤ ਦੇ 12 ਵੱਜ ਗਏ।
ਹਾਂਜੀ ਹਾਂ।
ਇਹਨਾਂ ਨੇ ਕਿਵੇਂ ਇਤਲਾਹ ਦਿੱਤੀ ਹੈ ਤੁਹਾਨੂੰ?
ਇਹ ਫੋਨ ਕਰਿਆ ਜੀ ਇਹਨਾਂ ਨੇ ਹੁਣ।
ਅੱਛਾ, ਕਿੰਨੇ ਕੁ ਜਣੇ ਨੇ ਉਹ?
ਇਹ ਤਾਂ ਹੁਣ ਦੇਖਦੇ ਜੀ ਕਿੰਨੇ ਕਿੰਨੇ, ਹਾਲੇ ਤਾਂ ਦੇਖਦੇ ਆਏ ਹਾਂ।
ਇਹ ਤਾਂ ਕਹਿੰਦੇ ਕੈਮਰੇ 'ਚ ਆ ਗਏ ਬਹੁਤ ਮੁੰਡੇ।
ਕੈਮਰੇ ਦੇਖਦੇ ਜੀ, ਲੈਂਦੇ ਹਾਂ, ਮੈਨੂੰ ਤਾਂ ਫੁਟੇਜ ਲੈਂਦੇ ਹਾਂ ਕੈਮਰੇ ਦੀ। ਹਾਂਜੀ।